ਸਰਦੀ ਦੇ ਮੌਸਮ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ, ਪਰ ਉਸ ਦੇ ਲਈ ਸਪੈਸ਼ਲਿਸਟ ਡਾਕਟਰ ਦੀ ਜ਼ਰੂਰਤ ਪੈਂਦੀ ਹੈਗੀ ਹੈ, ਪਰ ਲੋਕ ਲੁਧਿਆਣਾ, ਬਠਿੰਡਾ ਨਹੀਂ ਜਾ ਪਾਉਂਦੇ ਤੇ ਜਿਸ ਕਰਕੇ ਆਪਣਾ ਚੈੱਕਅਪ ਕਰਾਉਣ ਤੋਂ ਵਾਂਝੇ ਰਹਿ ਜਾਂਦੇ ਆ। ਪਰ ਗੁਰੂ ਹਰਸਹਾਏ ਦੇ ਸ੍ਰੀ ਗੁਰੂ ਨਾਨਕ ਹਸਪਤਾਲ ਦੇ ਵਿੱਚ ਕੱਲ੍ਹ ਨੂੰ ਇੱਕ ਵੱਡਾ ਕੈਂਪ ਲਗਾਇਆ ਜਾ ਰਿਹਾ, ਵਿਸ਼ਾਲ ਕੈਂਪ ਲਗਾਇਆ ਜਾ ਰਿਹਾ। ਹਾਰਟ ਸਪੈਸ਼ਲਿਸਟ ਡਾਕਟਰ ਕੱਲ੍ਹ ਇੱਥੇ ਪਹੁੰਚ ਰਹੇ ਆ। ਗੱਲਬਾਤ ਕਰ ਲੈਣ, ਡਾਕਟਰ ਇੱਥੇ ਮੌਜੂਦ ਹੈਗੇ ਆ। ਮੈਮ, ਕੱਲ੍ਹ ਦਾ ਕੀ ਤਿਆਰੀਆਂ ਹੈਗੀਆਂ ਨੇ? ਕਿਹੜਾ ਕੈਂਪ ਹੋਊਗਾ? ਕਿਹੜੇ ਕਿਹੜੀਆਂ ਬਿਮਾਰੀਆਂ ਦਾ ਚੈੱਕਅਪ ਹੋਇਆ ਜਾਊਗਾ? ਕਿਹੜੇ ਕਿਹੜੇ ਡਾਕਟਰ ਪਹੁੰਚ ਰਹੇ?
ਨਮਸਕਾਰ ਪਹਿਲੇ ਤਾਂ ਸਾਰਿਆਂ ਨੂੰ। ਮੈਂ ਗੁਰੂ ਨਾਨਕ ਹਸਪੀਟਲ ਤੋਂ ਡਾਕਟਰ ਰੀਆ ਗੱਲ ਕਰ ਰਹੀ ਹਾਂ ਅਤੇ ਕੱਲ੍ਹ ਸਾਡੇ ਹੋਸਪਿਟਲ 'ਚ ਹਾਰਟ ਦੇ ਸਪੈਸ਼ਲ ਡਾਕਟਰ ਜੋ ਕਿ ਅੰਮ੍ਰਿਤਸਰ ਤੋਂ ਆ ਰਹੇ ਹੈ, ਠੀਕ ਹੈ। ਜਿਵੇਂ ਮਤਲਬ ਕਿ ਹੁਣ ਠੰਡ ਦਾ ਮੌਸਮ ਆ ਰਿਹਾ ਅਤੇ ਨਾਲੇ ਵਿਆਹ ਦਾ ਵੀ ਸੀਜ਼ਨ ਆ ਰਿਹਾ, ਕੁਛ ਲੋਕ ਐਵੇਂ ਦੇ ਹੁੰਦੇ ਆ ਮਤਲਬ ਜਿਨ੍ਹਾਂ ਨੂੰ ਹਾਰਟ ਦੀ ਪਹਿਲੇ ਤੋਂ ਵੀ ਪ੍ਰੋਬਲਮ ਹੁੰਦੀ ਹੈ ਅਤੇ ਕੁਛ ਲੋਕ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਸਾਨੂੰ ਹਾਰਟ ਦੀ ਪ੍ਰੋਬਲਮ ਚੱਲ ਰਹੀ ਹੈ। ਜਿਵੇਂ ਹੁਣ ਸਰਦੀ ਦੇ ਟਾਈਮ 'ਚ ਨਾੜਾਂ 'ਚ ਜਿਵੇਂ ਖੂਨ ਦਾ ਦੌਰ, ਸਰਕੂਲੇਸ਼ਨ ਰੁਕ ਜਾਂਦਾ ਹੈ ਅਤੇ ਨਾਲ ਨਾੜਾਂ 'ਚ ਸਾਡੀ ਚਰਬੀ ਜਿਵੇਂ ਜੰਮ ਜਾਂਦੀ ਹੈ, ਉਹਦੇ ਕਾਰਨ ਕਈ ਲੋਕਾਂ ਦਾ ਮਤਲਬ ਕਿ ਚਰਬੀ ਦੇ ਕਾਰਨ ਸਾਹ ਦੀ ਦਿੱਕਤ ਆ ਜਾਂਦੀ ਹੈ, ਹਾਰਟ ਦੀ ਕੋਈ ਮਤਲਬ ਕਿ ਦਿੱਕਤ ਆ ਜਾਂਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹਾਰਟ ਦੀ ਅਗਰ ਕੋਈ ਪ੍ਰੋਬਲਮ ਹੈ ਤਾਂ ਸਾਡੇ ਕੋਲ ਇੱਥੇ ਗੁਰੂ ਨਾਨਕ ਹਸਪੀਟਲ 'ਚ ਜਿਹੜੇ ਹਾਰਟ ਦੇ ਸਪੈਸ਼ਲ ਡਾਕਟਰ ਜੋ ਕਿ ਅੰਮ੍ਰਿਤਸਰ ਤੋਂ ਆ ਰਹੇ ਆ, ਉਹ ਫ੍ਰੀ ਜਿਹੜਾ ਮੈਡੀਕਲ ਚੈੱਕਅਪ ਇੱਥੇ ਗੁਰੂ ਨਾਨਕ ਹਸਪੀਟਲ 'ਚ ਲਗਾ ਰਹੇ ਹੈ। ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੇ ਲੋਕ ਇਸ ਕੈਂਪ ਦਾ ਜੋ ਹੈ ਲਾਭ ਉਠਾਉਣ ਅਤੇ ਇੱਥੇ ਆਉਣ ਅਤੇ ਆਪਣਾ ਹਾਰਟ ਦਾ ਜਿਹੜਾ ਫ੍ਰੀ ਚੈੱਕਅਪ ਕਰਵਾਉਣ ਅਤੇ ਡਾਕਟਰ ਸਾਹਿਬ ਦੇ ਨਾਲ ਮਤਲਬ ਕਿ ਜਿਵੇਂ ਉਹਨਾਂ ਦਾ ਲਾਈਫ ਸਟਾਈਲ ਹੈ, ਮਤਲਬ ਕਿ ਹਾਰਟ ਨੂੰ ਲੈ ਕੇ ਜਿਹੜੀਆਂ ਵੀ ਉਹਨਾਂ ਨੂੰ ਦਿੱਕਤਾਂ ਹੈਗੀਆਂ, ਉਹ ਡਾਕਟਰ ਸਾਹਿਬ ਦੇ ਨਾਲ ਆ ਕੇ ਗੱਲਬਾਤ ਕਰਕੇ ਆਪਣਾ ਮਤਲਬ ਕਿ ਚੈੱਕਅਪ ਅੱਛੇ ਤੋਂ ਕਰਵਾ ਕੇ ਅਤੇ ਮੈਡੀਸਿਨ ਵੀ ਜਿਨ੍ਹਾਂ ਦੀ ਮਤਲਬ ਕਿ ਪਹਿਲੇ ਦੀ ਵੀ ਚੱਲੀ ਜਾਂਦੀ ਹੈ। ਕਈ ਲੋਕ ਇਹੋ ਜਿਹੇ ਹੈਗੇ ਜਿਨ੍ਹਾਂ ਦੀ ਹਾਰਟ ਦੀ ਮੈਡੀਸਿਨ ਕਿੱਥੇ ਫਿਰੋਜ਼ਪੁਰ ਤੋਂ ਲੋਕ ਬਠਿੰਡਾ, ਅੰਮ੍ਰਿਤਸਰ ਕਿੱਥੇ ਵੀ ਜਾ ਕੇ ਮਤਲਬ ਕਿ ਆਪਣਾ ਟਰੀਟਮੈਂਟ ਲੈ ਕੇ ਆਉਂਦੇ ਆ, ਤਾਂ ਇੱਥੋਂ ਹੀ ਡਾਕਟਰ ਆ ਕੇ ਇੱਥੇ ਆਪਣਾ ਟਰੀਟਮੈਂਟ ਸ਼ੁਰੂ ਕਰਨ ਅਤੇ ਇਸ ਕੈਂਪ ਦਾ ਲਾਭ ਉਠਾਉਣ। ਬਾਕੀ ਵੀ ਇੱਥੇ ਹੋਸਪਿਟਲ 'ਚ ਤਰ੍ਹਾਂ ਹੱਡੀਆਂ ਦੇ ਡਾਕਟਰ ਵੀ ਬੈਠਦੇ ਹੈ, ਚਮੜੀ ਦੇ ਮਰੀਜ਼ ਵੀ ਦੇਖੇ ਜਾਂਦੇ ਹੈ, ਸਾਈਕੈਟ੍ਰਿਕ ਦੇ ਮਰੀਜ਼ ਵੀ ਵੇਖੇ ਜਾਂਦੇ ਹੈ ਅਤੇ ਇੱਥੇ ਸਰਜੀਕਲ ਡਿਪਾਰਟਮੈਂਟ 'ਚ ਡਾਕਟਰ ਸਾਹਿਬ ਵੀ ਆ ਰਹੇ ਕੁਛ ਟਾਈਮ ਤੋਂ, ਉਹ ਵੀ ਸਰਜੀਕਲ ਪੇਸ਼ੈਂਟਸ ਦੇਖਦੇ ਹੈ ਅਤੇ ENT ਦੇ ਵੀ ਡਾਕਟਰ ਆਉਂਦੇ ਆ, ਤਾਂ ਸਭੀ ਸਭੀ ਤਰ੍ਹਾਂ ਦੇ ਡਾਕਟਰ ਜਿਹੜੇ ਇੱਥੇ ਹੀ ਮਿਲ ਜਾਣਗੇ। ਤਾਂ ਸਾਰੇ ਲੋਕ ਵੀ ਗੁਰੂਹਰਸਹਾਏ ਦੇ ਜਾਂ ਨੇੜੇ ਤੇੜੇ ਜਿਹੜੇ ਵੀ ਪਿੰਡ ਲੱਗਦੇ ਆ, ਉੱਥੇ ਜੋ ਵੀ ਪੇਸ਼ੈਂਟਸ ਹੈਗੇ ਆ, ਇੱਥੇ ਆ ਕੇ ਆਪਣੀ ਸਾਰੀ ਸਮੱਸਿਆ ਦਾ ਸਮਾਧਾਨ ਕਰ ਸਕਦੇ ਹੈ।
ਕੱਲ੍ਹ ਦੇ ਕੈਂਪ ਦਾ ਟਾਈਮ ਕੀ ਰਹਿਣ ਵਾਲਾ ਜੀ?
ਕੱਲ੍ਹ ਦਾ ਕੈਂਪ ਸਵੇਰੇ ਮਤਲਬ 10 ਵਜੇ ਤੋਂ ਲੈ ਕੇ 4-5 ਵਜੇ ਤੱਕ ਲੱਗੇਗਾ ਅਤੇ ਉਹਦੇ 'ਚ ਫ੍ਰੀ ਚੈੱਕਅਪ ਹੋਏਗਾ, ਕੋਈ OPD fees ਨਹੀਂ ਹੋਏਗੀ, ਕੋਈ ਚਾਰਜਿਸ ਨਹੀਂ ਹੋਣਗੇ। ਆ ਕੇ ਡਾਕਟਰ ਸਾਹਿਬ ਦੇ ਨਾਲ ਆਪਣੀ ਸਾਰੀ ਤਕਲੀਫਾਂ ਦਾ ਸਾਂਝਾ ਕਰ ਸਕਦੇ ਆ।
ਹੱਡੀਆਂ ਵਾਲੇ ਡਾਕਟਰ ਵੀ ਮੌਜੂਦ ਹੈਗਾ। ਡਾਕਟਰ ਸਾਹਿਬ, ਕੱਲ੍ਹ ਤੁਸੀਂ ਵੀ ਸੇਵਾਵਾਂ ਆਪਣੀਆਂ ਜਿਹੜੀਆਂ ਜਾਰੀ ਰੱਖੋਗੇ?
हमारा अपना ही रहेगा हड्डियों का, मतलब हड्डी का 24 घंटे यहीं हम अवेलेबल हैं लोगों की खिदमत के लिए।
ਜੀ।
तो क्या कहना है लोगों को कल के कैंप के लिए, लोग लाभ ले सकते इस कैंप का?
लोग मतलब आएँ इधर, ज़्यादा से ज़्यादा दिखाएं अपनी नया मरीज़ या पुराना जो भी हो, उन लोगों के लिए हाँ सुविधा यहाँ के लोग दे रहे हैं उन्हें, तो इसलिए कल जो है कैंप बिल्कुल फ्री रखा है।
ਬਿਲਕੁਲ ਜੀ, ਕੱਲ ਇੱਕ ਕੈਂਪ ਜਿਹੜਾ ਹੈ ਉਹ ਫ੍ਰੀ ਲੱਗ ਰਿਹਾ। ਵਿਸ਼ਾਲ ਕੈਂਪ ਦਾ ਆਯੋਜਨ ਸ਼੍ਰੀ ਗੁਰੂ ਨਾਨਕ ਹਸਪੀਟਲ ਰੇਲਵੇ ਰੋਡ ਤੇ, ਯਾਨੀ ਕਿ ਥਾਣੇ ਦੇ ਨਾਲ ਜਿਹੜਾ ਹਸਪੀਟਲ ਹੈ, ਉਸ ਹਸਪੀਟਲ ਦੇ ਵਿੱਚ ਫ੍ਰੀ ਚੈੱਕਅਪ ਕੈਂਪ ਲੱਗੂਗਾ। ਹਾਰਟ ਨਾਲ ਪੇਸ਼ੈਂਟ ਜਿੰਨੇ ਮਰੀਜ਼ ਹੈਗੇ ਆ, ਉਹਨਾਂ ਦਾ ਚੈੱਕਅਪ ਫ੍ਰੀ ਕੀਤਾ ਜਾਊਗਾ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਪੈਸ਼ਲ ਦੇ ਤੌਰ ਤੇ ਡਾਕਟਰ, ਹਾਰਟ ਦੇ ਡਾਕਟਰ ਇੱਥੇ ਪਹੁੰਚ ਰਿਹਾ। ਇਸ ਕੈਂਪ ਦਾ ਲਾਹਾ ਤੁਸੀਂ ਵੀ ਉਠਾ ਸਕਦੇ ਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਜਿਹੜੀ ਜਾਣਕਾਰੀ ਹੈਗੀ ਹੈ ਲੋਕਾਂ ਤੱਕ ਜਾ ਸਕੇ ਤੇ ਲੋਕਾਂ ਇਸ ਕੈਂਪ ਦਾ ਲਾਹਾ ਉਠਾ ਸਕਣ।